ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ ਰਾਮ ਨ ਚਿਤਹੀ, ਏ ਜਪਨੀ ਕਿਆ ਹੋਏ। ਕਬੀਰ ਜਾਤ ਜੁਲਾਹਾ ਕਿਆ ਕਰੇ, ਹਿਰਦੇ ਬਸੈ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕੈ ਸਰਬ ਜੰਜਾਲ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਕੇ, ਜਾ ਕਾ ਸਤਿਗੁਰ ਪੂਰਾ।
ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਕਾਮ। ਸੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਿ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲਿਓ ਉਬਾਰ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੇ ਤਿਤੇ ਲਿਓ ਉਬਾਰ। ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੁਝਈ, ਹਰ ਬਿਨ ਬਖਸ਼ਨਹਾਰ। ਮਹੱਲਾ ਤੀਜਾ। ਹਉਮੈ ਮਾਇਆ ਮੋਹਣੀ, ਦੂਜੇ ਲੱਗੈ ਜਾਏ। ਨਾ ਇਹ ਮਾਰੀ ਨਾ ਮਰੈ, ਨਾ ਇਹ ਹਾਟ ਵਿਕਾਏ।
ਗੁਰ ਕੈ ਸ਼ਬਦ ਪਰਜਾਲੀਐ ਤਾਂ ਇਹ ਵਿੱਚੋਂ ਜਾਏ। ਤਨ ਮਨ ਹੋਵੇ ਉਜਲਾ ਨਾਮ ਵਸੇ ਮਨ ਆਏ। ਨਾਨਕ ਮਾਇਆ ਕਾ ਮਾਰਨ ਸ਼ਬਦ ਹੈ ਗੁਰਮੁਖ ਪਾਇਆ ਜਾਏ। ਪੌੜੀ। ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ ਧੁਰੋਂ ਹੁਕਮ ਬੁੱਝ ਨਿਸ਼ਾਨ। ਪੁੱਤੀ ਪਾਤੀ ਜਵਾਈ ਸਕੀ ਅੱਗੋਂ ਪਿੱਛੋਂ ਟੋਲ ਡਿਠਾ। ਲਾਹਿਉਣ ਸਭਨਾ ਕਾ ਅਭਿਮਾਨ। ਜਿਥੇ ਕੋ ਵੇਖੇ ਤਿਥੇ ਮੇਰਾ ਸਤਿਗੁਰੂ ਹਰ ਬਖਸ਼ਿਓ ਸਭ ਜਹਾਨ। ਜੇ ਸਤਿਗੁਰ ਨੂੰ ਮਿਲ ਮੰਨੈ ਸੋ ਹਲਤ ਪਲਤ ਸਿਜੇ। ਜੇ ਵੇਮੁਖ ਹੋਵੇ ਸੋ ਫਿਰੇ ਭ੍ਰਿਸ਼ਟ ਥਾਨ। ਜਨ ਨਾਨਕ ਕੈ ਵੱਲ ਹੋਆ ਮੇਰਾ ਸੁਆਮੀ ਹਰ ਸੱਜਣ ਪੁਰਖ ਸੁਜਾਨ। ਪੌਂਦੀ ਭਿੱਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ। ਲਾਹਿਉਣ ਸਭਨਾ ਕਿਉ ਮਨੋ ਗੁਮਾਨ। ਜਨ ਨਾਨਕ ਕੇਵਲ ਹੋਆ ਮੇਰਾ ਸੁਆਮੀ ਹਰ ਸੱਜਣ ਪੁਰਖ ਸੁਜਾਨ। ਪੌਂਦੀ ਭਿੱਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ। ਲਾਹਿਉਣ ਸਭਨਾ ਕਿਉ ਮਨੋ ਗੁਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਇਸ ਹੁਕਮਨਾਮੇ ਦੇ ਵਿੱਚ ਜੋ ਸ਼ਬਦ ਆਏ ਨੇ ਉਹਨਾਂ ਦੇ ਆਪਾਂ ਅਰਥ ਵੱਖ-ਵੱਖ ਸ਼ਬਦਾਂ ਦੇ ਸਮਝਦੇ ਹਾਂ। ਉਸ ਤੋਂ ਬਾਅਦ ਸਾਰੇ ਹੁਕਮਨਾਮੇ ਦੀ ਜੋ ਹੈ ਆਪਾਂ ਅਰਥ ਜਿਹੜੇ ਆ ਉਹ ਕਰਾਂਗੇ। ਜਲੰਦਾ ਕੀ ਹੈ? ਵਿਕਾਰਾਂ ਦੇ ਵਿੱਚ ਸੜਦਾ ਹੋਇਆ। ਜਗਤ ਜਲੰਦਾ, ਜਲੰਦਾ ਤੋਂ ਭਾਵ ਆ ਸੜਨਾ। ਸੜਦਾ ਕਾਹਦੇ ਵਿੱਚ ਪਿਆ? ਵਿਕਾਰਾਂ ਦੇ ਵਿੱਚ, ਭਾਵ ਵਿਕਾਰਾਂ ਵਿੱਚ ਸੜਨਾ। ਰੱਖ ਲੈ ਭਾਵ ਬਚਾ ਲੈ। ਧਾਰ ਹੁੰਦਾ ਧਾਰ ਕੇ ਕਰਕੇ, ਆਪਣੀ ਕਿਰਪਾ ਧਾਰ ਕੇ, ਆਪਣੀ ਕਿਰਪਾ ਕਰਕੇ। ਜਿਤ ਦੁਆਰੇ ਭਾਵ ਜਿਸ ਦੁਆਰੇ ਤੇ, ਜਿਸ ਦੁਆਰੈ, ਦੁਆਰੈ ਜਿਸ ਦੁਆਰੈ ਉੱਤੇ ਦੁਲੈਂਕੜੇ ਲੱਗੇ ਨੇ, ਇਹ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਉਹਦਾ ਮਤਲਬ ਹੁੰਦਾ ਵਿੱਚ, ਦੁਆਰੈ ਭਾਵ ਜਿਸ ਦਰ ਉੱਤੇ ਜਾਂ ਵਿੱਚ, ਜਿਸ ਤਰੀਕੇ ਨਾਲ। ਉਬਰੇ ਹੁੰਦਾ ਬਚ ਸਕਿਆ, ਤਿੱਤੇ ਹੁੰਦਾ ਉਸੇ ਤਰ੍ਹਾਂ ਹੀ। ਸਤਿਗੁਰ ਗੁਰੂ ਨੇ, ਸੁਖ ਹੁੰਦਾ ਆਤਮਿਕ ਆਨੰਦ। ਸੱਚਾ ਸ਼ਬਦ ਹੁੰਦਾ ਸਦਾ ਸਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ। ਵਿਚਾਰ ਹੁੰਦਾ ਵਿਚਾਰ ਕੇ, ਰਾਰੇ ਨੂੰ ਸਿਹਾਰੀ ਹੈ, ਇਹ ਪੂਰਨ ਪੂਰਵ ਕਾਰ ਦੰਤਕ ਦੇ ਵਿੱਚ ਆਉਂਦਾ ਹੈ। ਇਹ ਟਿਕਾ ਕੇ ਵਿਚਾਰ ਕੇ। ਅਵਰ ਹੁੰਦਾ ਕੋਈ ਹੋਰ। ਹਉਮੈ ਕੀ ਹੈ? ਉਹ ਹੁੰਦਾ ਮੈਂ ਮੈਂ ਕਰਨੀ ਹਉਮੈ। ਹਉਮੈ ਮਾਇਆ, ਮਾਇਆ ਮਾਇਆ ਦੀ ਹਉਮੈ, ਮਾਇਆ ਦੀ ਤਾਂਘ। ਦੂਜੇ ਹੁੰਦਾ ਪ੍ਰਭੂ ਤੋਂ ਬਿਨਾਂ ਹੋਰ ਕੋਈ ਦਾ ਪਿਆਰ ਜਿਹੜਾ ਹੈ, ਅਦਰ ਦੈਨ ਪਰਮਾਤਮਾ, ਉਹਦੇ ਨਾਲ ਪਿਆਰ ਕਰਨਾ, ਉਹਨੂੰ ਕਹਿੰਦੇ ਦੂਜਾ ਮੋਹ। ਦੂਜੇ ਲੱਗੇ ਭਾਵ ਦੂਜੇ ਮੋਹ। ਹੱਟ ਹੁੰਦਾ ਹੱਟੀ ਵਿੱਚ। ਕੈ ਸ਼ਬਦ ਦੇ ਸ਼ਬਦ ਰਾਹੀਂ। ਹੁਣ ਇਹ ਸ਼ਬਦ ਹੈ, ਸਿਹਾਰੀ ਲੱਗੀ ਹੈ, ਇਹਦਾ ਮਤਲਬ ਹੈ ਸ਼ਬਦ ਰਾਹੀਂ। ਦੱਦੇ ਨੂੰ ਜਿਹੜੀ ਸਿਹਾਰੀ ਲੱਗੀ ਹੈ ਨਾ ਜੀ, ਉਹ ਹੈ ਅਧਿਕਰਨ ਕਾ ਕਰਨ ਕਾਰਕ ਕਾਰਕ ਦੀ ਨਿਸ਼ਾਨੀ ਹੈ, ਜਿਹਦਾ ਮਤਲਬ ਹੁੰਦਾ ਰਾਹੀਂ, ਨਾਲ। ਇੱਥੇ ਆ ਗਿਆ ਰਾਹੀਂ। ਪਰ ਜਾਲੀਏ, ਪਰ ਜਾਲੀਏ, ਜਾਲਣਾ ਤਾਂ ਹੈ, ਪਰ ਜਾਲੀਏ ਭਾਵ ਚੰਗੀ ਤਰ੍ਹਾਂ ਸਾੜ, ਚੰਗੀ ਤਰ੍ਹਾਂ ਸਾੜ। ਪਰ ਜਾਲੀਏ, ਜਾਲੀਏ ਦਾ ਅੱਗੇ ਪਰ ਲੱਗ ਗਿਆ ਤਾਂ ਪਰ ਜਾਲੀਏ ਬਣ ਗਿਆ, ਚੰਗੀ ਤਰ੍ਹਾਂ ਸਾੜ। ਉਜਲਾ ਹੁੰਦਾ ਪਵਿੱਤਰ, ਮੁਖ ਉਜਲੇ ਭਾਵ ਪਵਿੱਤਰ। ਮਨ, ਨੰਨੇ ਨੂੰ ਸਿਹਾਰੀ ਲੱਗੀ ਹੈ, ਮਨ ਵਿੱਚ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਸਾਧ ਸੰਗਤ, ਉਹਦਾ ਮਤਲਬ ਬਣ ਜਾਂਦਾ ਵਿੱਚ ਅਧਿਕਰਨ ਕਾਰਕ। ਮਾਰਨ ਹੁੰਦਾ ਪ੍ਰਭਾਵ ਮੁਕਾਉਣ ਦਾ ਵਸੀਲਾ, ਵੀ ਇਸ ਚੀਜ਼ ਦਾ ਮਾਰਨ ਆਇਆ। ਕੋਈ ਚੀਜ਼ ਨੂੰ ਮਾਰਨਾ ਖਤਮ ਕਰਨਾ ਹੋਵੇ, ਉਹਦੇ ਵਾਸਤੇ ਕੋਈ ਚੀਜ਼ ਹੋਵੇ, ਕੋਈ ਦਵਾਈ ਹੋਵੇ, ਕੋਈ ਉਹਦਾ ਆਪਾਂ ਕਹਿੰਦੇ ਨੇ ਇਹਦਾ ਮਾਰਨ ਆਇਆ, ਭਾਵ ਇਹਦਾ ਜਿਹੜਾ ਹੈ ਮਕਾਨ ਦਾ ਵਸੂਲ ਜਿਹੜਾ ਵਸੀਲਾ ਆਇਆ। ਅੱਗੇ ਹੈ ਪਦ ਜਿਹੜਾ ਹੈ ਵਡਿਆਈ। ਵਡਿਆਈ ਦਾ ਭਾਵ ਹੈ ਬਜ਼ੁਰਗੀ, ਇੱਜ਼ਤ। ਸਤਿਗੁਰ, ਸਤਿਗੁਰ ਨੇ, ਸਤਿਗੁਰ ਤੋਂ ਭਾਵ ਸਤਿਗੁਰ ਨੇ, ਸਿਹਾਰੀ ਲੱਗੀ ਸਤਿਗੁਰ ਨੇ। ਧੁਰੋਂ, ਧੁਰੋਂ ਤੋਂ ਭਾਵ ਤੋਂ, ਧੁਰ ਤੋਂ ਹੀ, ਹਜ਼ੂਰੀ ਤੋਂ ਹੀ, ਧੁਰੋਂ ਤੋਂ। ਹੁਕਮ ਹੁੰਦਾ ਹੈ ਰਜਾ, ਭਾਣਾ ਉਹਦਾ ਹੁਕਮ। ਬੁੱਝ ਹੁੰਦਾ ਸਮ ਬੁੱਝ ਕੇ, ਸਮਝ ਕੇ, ਭਾਵ ਸਮਝ ਕੇ, ਉਹੀ ਹੈ ਪੂਰਬ ਪੂਰਨ ਕਾਰ ਦੰਤਕ। ਨਿਸ਼ਾਨ, ਨਿਸ਼ਾਨ, ਪਰਵਾਨਾ, ਰਾਹਦਾਰੀ। ਪੁੱਤੀ ਹੁੰਦੀ ਹੈ ਪੁੱਤਾਂ ਨੇ, ਭਤੀ ਭਤੀਜਿਆਂ ਨੇ, ਭਤੀ ਭਤੀਜਿਆਂ ਨੇ, ਸਕੀ ਸਕਿਆਂ ਨੇ, ਸਕਿਆਂ ਨੇ, ਸਾਕ ਸੰਬੰਧੀਆਂ ਨੇ, ਅੱਗੋਂ ਪਿੱਛੋਂ ਅੱਗੋਂ ਪਿੱਛੋਂ ਭਾਵ ਹੁੰਦਾ ਵੀ ਸਾਰਾ ਟੋਲ ਲੈਣਾ, ਅੱਗਾ ਪਿੱਛਾ ਵੇਖ ਲੈਣਾ, ਚੰਗੀ ਤਰ੍ਹਾਂ ਟੋਲ ਲੈਣਾ। ਟੋਲ ਹੁੰਦਾ ਖੋਜ ਲੈਣਾ। ਲਾਹਿਨ ਹੁੰਦਾ ਲਾਹ ਦਿੱਤਾ। ਉਹ ਹੁੰਦਾ ਕੋਈ ਮਨੁੱਖ। ਬਖਸ਼ਿਓਸ, ਬਖਸ਼ਿਓਸ ਊੜਾ ਤੇ ਸੱਸੇ ਨੂੰ ਉਂਗਲ, ਬਖਸ਼ਿਓਸ ਉਸਨੇ ਬਖਸ਼ਿਆ, ਉਸਨੇ ਬਖਸ਼ਿਆ। ਜੇ ਹੈ ਜਿਹੜਾ ਮਨੁੱਖ, ਜੇ ਤੋਂ ਭਾਵ ਹੈ ਜਿਹੜਾ ਮਨੁੱਖ। ਮਿਲ ਹੁੰਦਾ ਫੇਰ ਆ ਗਿਆ ਮਿਲ ਕੇ ਸਿਹਾਰੀ ਲੱਗੀ ਆ, ਪੂਰਬ ਪੂਰਨ ਕਾਰ ਦੰਤਕ, ਪੂਰਬ ਕਾਰ ਦੰਤਕ। ਮੰਨੇ ਪਤੀਜਦਾ ਹੈ, ਜਿਹੜਾ ਉਹਨੂੰ ਮੰਨਦਾ ਮਤੀਜ ਕੇ ਪਤੀਜ ਜਾਂਦਾ। ਸੋ ਉਹ ਮਨੁੱਖ ਹਲਤ ਇਸ ਲੋਕ ਦੇ ਵਿੱਚ, ਪਲਤ ਭਾਵ ਪਰਲੋਕ ਦੇ ਵਿੱਚ ਸਿਝੈ ਕਾਮਯਾਬ ਹੁੰਦਾ। ਉਹ ਸਿਝੇ ਸਿੱਝ ਜਾਂਦਾ, ਕਾਮਯਾਬ ਹੋ ਜਾਂਦਾ। ਫਿਰੇ ਭਟਕਦਾ ਫਿਰਦਾ, ਫਿਰੇ ਮੈਨੇ ਫਿਰਦਾ, ਫਿਰਦੇ ਤੋਂ ਭਾਵ ਕੀ ਭਟਕਦਾ ਫਿਰਦਾ। ਥਾਨ ਹੁੰਦਾ ਹਿਰਦਾ, ਥਾਨ ਕੀ ਹੁੰਦਾ? ਹਿਰਦਾ। ਥਾਨ ਜਿਹੜੀ ਹੈ ਉਹ ਹਿਰਦਾ ਭਰਿਆ ਹੁੰਦਾ ਵਿਕਾਰਾਂ ਨਾਲ। ਹੁਣ ਹਿਰਦਾ ਕਾਹਦੇ ਨਾਲ ਭਰਿਆ ਹੁੰਦਾ? ਗੰਦ ਕੀ ਹੋਣਾ ਉੱਤੇ? ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਜਿਹੜੇ ਵਿਕਾਰ ਪੈਦਾ ਹੁੰਦੇ ਉਹਦੇ ਨਾਲ ਭਰਿਆ ਹੁੰਦਾ ਇਹਨੂੰ ਹਿਰਦਾ। ਜਨ ਕੈ ਵੱਲ ਸੇਵਕ ਦੇ ਪੱਖ ਤੇ, ਜਨ ਕੇ ਵੱਲ ਸੇਵਕ ਦੇ ਪੱਖ ਤੇ। ਸੁਜਾਨ ਹੁੰਦਾ ਸਿਆਣਾ, ਸਭ ਦੇ ਦਿਲਾਂ ਦੀ ਜਾਣਨ ਵਾਲਾ। ਭਿੱਤ ਹੁੰਦਾ ਸਾਧ ਸੰਗਤ ਚੋਗ, ਖੁਰਾਕ, ਆਤਮਿਕ ਭੋਜਨ। ਅਸਲ ਇਹਨੂੰ ਕਹੋਗੇ ਆਤਮਿਕ ਭੋਜਨ ਹੈ। ਭਿੱਤ ਤੋਂ ਭਾਵ ਇੱਥੇ ਹੈ ਆਤਮਿਕ ਭੋਜਨ, ਦੂਜਾ ਭੋਜਨ ਨਹੀਂ ਹੈ, ਆਤਮਾ ਦੇ ਭੋਜਨ, ਆਤਮਾ। ਸਭ ਆਏ ਸਾਰੇ ਆਏ, ਸਭ ਆਏ ਸਾਰੇ ਆਏ। ਲਹਿਣ ਉਸ ਨੇ ਲਾਹ ਦਿੱਤਾ। ਕਿਉਂ ਮਨੋਂ ਉਹਨਾਂ ਦੇ ਮਨਾਂ ਦੇ ਵਿੱਚੋਂ, ਉਹਨਾਂ ਦੇ ਮਨਾਂ ਤੋਂ ਲਾਹ ਦਿੱਤਾ। ਹੁਣ ਸਾਧ ਸੰਗਤ ਇਹ ਸਨ ਆਪਣੇ ਪਦਾਰਥ। ਇਸ ਤੋਂ ਅੱਗੇ ਆਪਾਂ ਹੁਣ ਇਸ ਹੁਕਮਨਾਮੇ ਦੇ ਅੱਖਰੀ ਅਰਥ ਵਿਚਾਰਦੇ ਹਾਂ। ਹੇ ਪ੍ਰਭੂ, ਵਿਕਾਰਾਂ ਵਿੱਚ ਸੜ ਰਹੇ ਸੰਸਾਰ ਨੂੰ ਮਿਹਰ ਕਰਕੇ ਬਚਾ ਲੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਆਪਣੀ ਮਿਹਰ ਕਰਕੇ, ਆਪਣੀ ਕਿਰਪਾ ਕਰਕੇ, ਆਪਣੀ ਦਇਆ ਕਰਕੇ, ਆਪਣੀ ਮਾਇਆ ਕਰਕੇ ਇਸ ਸੜ ਰਹੇ ਸੰਸਾਰ ਨੂੰ, ਕਾਹਦੇ ਵਿੱਚ ਸੜ ਰਿਹਾ ਹੈ? ਇਹ ਵਿਕਾਰਾਂ ਦੇ ਵਿੱਚ ਸੜ ਰਹੇ ਸੰਸਾਰ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਸੜ ਰਹੇ ਜਿਹੜੇ ਹੈ ਇਸ ਸੰਸਾਰ ਨੂੰ ਆਪਣੀ ਮਿਹਰ ਕਰਕੇ ਇਹਨੂੰ ਬਚਾ ਲਾ, ਬਚਾ ਲਾ। ਜਿਸ ਤਰੀਕੇ ਵੀ ਦੇ ਨਾਲ ਵੀ ਇਹ ਬਚ ਸਕਦਾ ਉਸੇ ਤਰ੍ਹਾਂ ਬਚਾ ਲਾ। ਜਿਤ ਦੁਆਰੇ ਉਬਰੇ ਤਿਤੇ ਲਿਓ ਉਬਾਰ। ਜਿਸ ਦੁਆਰੇ, ਜਿਸ ਤਰ੍ਹਾਂ ਭਾਵ ਹੈ, ਜਿਸ ਤਰ੍ਹਾਂ ਵੀ ਇਹ ਬਚਦਾ ਇਹਨੂੰ ਬਚਾ ਲਾ, ਬਚਾ ਲਾ। ਸਤਿਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨ ਸੁਝਈ ਹਰ ਬਿਨ ਬਖਸ਼ਣਹਾਰ।
ਹਰ ਬਿਨ ਬਖਸ਼ਣਹਾਰ। ਹੇ ਨਾਨਕ, ਸਦਾ ਸਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਮਨ ਵਿੱਚ ਵਸਾ ਕੇ ਜਿਸ ਮਨੁੱਖ ਨੂੰ ਸਤਿਗੁਰ ਨੇ ਸਿਮਰਨ ਦਾ ਆਤਮਿਕ ਆਨੰਦ ਵਿਖਾ ਦਿੱਤਾ, ਕਿਉਂਕਿ ਜਿਹੜੀ ਬਾਣੀ ਦਾ ਸਿਮਰਨ ਜਿਹੜਾ ਹੈ ਉਹ ਵਸਾਉਣਾ ਹੈ ਉਹਦੇ ਅੰਦਰ, ਮਨੁੱਖ ਦੇ ਅੰਦਰ, ਜੀਵ ਇਸਤਰੀ, ਉਹ ਕੌਣ ਕਰਦਾ? ਉਹ ਸਤਿਗੁਰ ਉਹ ਕਰਦੇ ਨੇ। ਸਤਿਗੁਰ ਨੇ ਜਿਹਨੂੰ ਸਿਮਰਨ ਦਾ ਜਿਹੜਾ ਨਾ ਆਤਮਿਕ ਆਨੰਦ ਜਿਹਨੂੰ ਵਿਖਾਤਾ ਨਾ, ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਬਖਸ਼ਿਸ਼ ਕਰਨ ਵਾਲਾ ਨਹੀਂ। ਉਹਨੂੰ ਇਹ ਸਮਝ ਆ ਜਾਂਦੀ ਹੈ। ਹਉਮੈ ਮਾਇਆ ਮੋਹਣੀ ਦੂਜੇ ਲੱਗੇ ਜਾਏ, ਨਾ ਇਹ ਮਾਰੀ ਨਾ ਮਰੈ, ਨਾ ਇਹ ਹਾ ਨਾ ਇਹ ਹੱਟ ਵਿਕਾਈ। ਗੁਰ ਕੇ ਸ਼ਬਦ ਪਰ ਜਾਲੀਏ ਤਾਂ ਇਹ ਵਿੱਚੋਂ ਜਾਏ। ਤਨ ਮਨ ਹੋਵੇ ਉਜਲਾ, ਨਾਮ ਵਸੇ ਮਨ ਆਏ। ਨਾਨਕ ਮਾਇਆ ਕਾ ਮਾਰਨ ਸ਼ਬਦ ਹੈ, ਗੁਰਮੁਖ ਪਾਇਆ ਜਾਏ। ਹੇ ਭਾਈ, ਮਾਇਆ ਦੀ ਹਉਮੈ ਸੰਸਾਰ, ਸਾਰੇ ਸੰਸਾਰ ਨੂੰ ਆਪਣੇ ਵੱਸ ਦੇ ਵਿੱਚ ਕਰਨ ਦੀ ਸਮਰੱਥਾ ਵਾਲੀ। ਇਹ ਜਿਹੜੀ ਮਾਇਆ ਦੀ ਹਉਮੈ ਹੈ ਨਾ, ਇਹਦੇ ਇਹ ਇੰਨੀ ਕੁ ਸਟਰੋਂਗ ਹੈ ਕਿ ਇਹ ਸਾਰੇ ਸੰਸਾਰ ਨੂੰ ਆਪਣੇ ਵੱਸ ਵਿੱਚ ਕਰਨ ਦੇ ਸਮਰੱਥ ਹੈ। ਇਸ ਦੇ ਅਸਰ ਹੇਠ ਜੀਵ ਪਰਮਾਤਮਾ ਨੂੰ ਵਿਸਾਰ ਕੇ ਹੋਰ ਦੇ ਮੋਹ ਵਿੱਚ ਫਸਦਾ ਹੁੰਦਾ, ਹੋਰਾਂ ਦੇ ਮੋਹ 'ਚ ਫਸ ਜਾਂਦਾ। ਇਹ ਹਉਮੈ ਨਾ ਕਿਸੇ ਪਾਸੋਂ ਮਾਰੀ ਜਾ ਸਕਦੀ ਹੈ ਤੇ ਨਾ ਹੀ ਇਹ ਆਪ ਮਰਦੀ ਹੈ, ਨਾ ਹੀ ਇਹ ਕਿਸੇ ਦੇ ਹੱਟੀ ਤੇ ਵੇਚੀ ਜਾ ਸਕਦੀ ਹੈ। ਜੇ ਸਾਡੇ ਅੰਦਰ ਹਉਮੈ ਆ, ਅਸੀਂ ਚਾਹੀਏ ਕਿ ਇਹਨੂੰ ਵੇਚ ਆਈਏ, ਭੈੜੀ ਹੈ, ਨਹੀਂ ਵਿਕਦੀ, ਕਿਸੇ ਹੱਟੀ ਤੇ ਨਹੀਂ ਵਿਕਦੀ। ਜਦੋਂ ਇਸ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਚੰਗੀ ਤਰ੍ਹਾਂ ਸਾੜ ਦੇਈਏ। ਹੁਣ ਇੱਥੇ ਆਇਆ ਕਿ ਇਹ ਸੜ ਤਾਂ ਸਕਦੀ ਹੈ, ਇਹਨੂੰ ਸਾੜਿਆ ਜਾ ਸਕਦਾ, ਭਾਵ ਖਤਮ ਕੀਤਾ ਜਾ ਸਕਦਾ, ਪਰ ਕਿਵੇਂ ਖਤਮ ਹੋਊਗਾ, ਕਿਵੇਂ ਹੋਊਗਾ? ਜਦੋਂ ਇਸ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਚੰਗੀ ਤਰ੍ਹਾਂ ਪਰ ਜਾਲੀਏ, ਜਾਲ ਤਾਂ ਦੇਈਦਾ, ਪਰ ਜਾਲੀਏ, ਚੰਗੀ ਤਰ੍ਹਾਂ ਸਾੜ ਦਈਏ, ਤਦੋਂ ਹੀ ਇਹ ਜੀਵ ਦੇ ਅੰਦਰੋਂ ਮੁੱਕਦੀ ਹੈ। ਹੇ ਭਾਈ, ਜਿਸ ਮਨੁੱਖ ਦੇ ਅੰਦਰੋਂ ਮਾਇਆ ਦੀ ਹਉਮੈ ਮੁੱਕਦੀ ਹੈ, ਉਹਦਾ ਤਨ, ਉਹਦਾ ਮਨ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਅੱਗੇ ਹੇ ਨਾਨਕ, ਗੁਰੂ ਦਾ ਸ਼ਬਦ ਹੀ ਮਾਇਆ ਦਾ ਪ੍ਰਭਾਵ ਮੁਕਾਉਣ ਦਾ ਵਸੀਲਾ ਹੈ।
ਪਵਿੱਤਰ ਹੋ ਜਾਂਦਾ ਤੇ ਉਹਦਾ ਜਿਹੜਾ ਹੈਗਾ ਨਾ, ਇਹਦੀ ਜਿਹੜੀ ਮਾਇਆ ਹੈ ਨਾ, ਇਹਨੂੰ ਮੁਕਾਉਣ ਵਾਲਾ ਜਿਹੜਾ ਹੈ ਉਹ ਪ੍ਰਭਾਵ ਮੁਕਾਉਣ ਵਾਲਾ ਵਸੀਲਾ ਹੈ, ਇਹ ਗੁਰੂ ਦਾ ਸ਼ਬਦ ਹੈ। ਗੁਰੂ ਦੀ ਸ਼ਰਨ ਪਿਆ ਹੀ ਜਿਹੜਾ ਹੈ ਇਹ ਮਿਲਦਾ। ਅੱਗੇ ਹੈ ਜਿਹੜੀ ਇੱਜ਼ਤ ਗੁਰੂ ਅਮਰਦਾਸ ਜੀ ਦੀ ਹੋਈ, ਉਹ ਗੁਰੂ ਅੰਗਦ ਸਾਹਿਬ ਨੇ ਪਰਮਾਤਮਾ ਦੀ ਹਜੀ ਹਜ਼ੂਰੀ ਤੋਂ ਮਿਲਿਆ ਸਮਝ ਕੇ, ਪ੍ਰਵਾਨਾ ਸਮਝ ਕੇ ਉਹਨਾਂ ਨੂੰ ਦਿੱਤੀ। ਪੁੱਤਰਾਂ ਤੇ ਭਤੀਜਿਆਂ ਨੇ, ਜਵਾਈਆਂ ਨੇ, ਹੋਰ ਸਕੇ ਸਾਥ ਜਿੰਨੇ ਵੀ ਸੰਗੀ ਸੀ, ਚੰਗੀ ਤਰ੍ਹਾਂ ਪਰਖ ਕੇ ਵੇਖ ਲਿਆ ਵੇਖ ਲਿਆ ਸੀ। ਗੁਰੂ ਨੇ ਸਭਨਾਂ ਦਾ ਮਾਣ ਦੂਰ ਕਰ ਦਿੱਤਾ। ਉਹਨਾਂ ਨੂੰ ਵੇਖਿਆ ਸੀ, ਪਰਖਿਆ ਸੀ ਤੇ ਸਾਰਿਆਂ ਦਾ ਮਾਣ ਜਿਹੜਾ ਸੀ ਉਹ ਦੂਰ ਕਰ ਦਿੱਤਾ। ਇਹ ਭਾਈ ਪਰਮਾਤਮਾ ਨੇ ਗੁਰੂ ਦੇ ਰਾਹੀਂ ਸਾਰੇ ਸੰਸਾਰ ਨੂੰ ਨਾਮ ਦੀ ਬਖਸ਼ਿਸ਼ ਕੀਤੀ। ਗੁਰੂ ਕੀ ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ, ਧੁਰ ਧੁਰੋਂ ਹੁਕਮ ਬੁਝ ਨਿਸ਼ਾਨ। ਪੁੱਤੀ ਪਤੀ ਜਵਾਈ ਸਕੀ ਅੱਗੋਂ ਪਿੱਛੋਂ ਟੋਲ ਡਿਠਾ ਲਹਨ ਸਭਨਾ ਕਾ ਗੁਮਾਨ। ਅੱਗੇ ਹੈ ਜੀ ਸਾਧ ਸੰਗਤ, ਜਿੱਥੇ ਕੋ ਵੇਖੇ ਤਿੱਥੇ ਮੇਰਾ ਸਤਿਗੁਰ, ਹਰ ਬਖਸ਼ਿਓ ਸਭ ਜਹਾਨ। ਜੇ ਸਤਿਗੁਰ ਨੂੰ ਮਿਲ ਮੰਨੇ ਸੋ ਹਲਤ ਪਲਤ ਸਿਝੇ, ਜੇ ਵੇਮੁਖ ਹੋਵੈ ਸੋ ਫਿਰੇ ਭ੍ਰਿਸ਼ਟ ਥਾਨ। ਸਾਰੇ ਸੰਸਾਰ ਨੂੰ ਨਾਮ ਦੀ ਬਖਸ਼ਿਸ਼ ਕੀਤੀ ਹੈ। ਜਿੱਥੇ ਵੀ ਕੋਈ ਵੇਖਦਾ ਉੱਥੇ ਹੀ ਪਿਆਰਾ ਗੁਰੂ ਨਾਮ ਦੀ ਦਾਤ ਦੇਣ ਲਈ ਮੌਜੂਦ ਹੈ। ਗੁਰੂ ਜਿਹੜਾ ਹੈ, ਜਿੱਥੇ ਵੀ ਫਿਰ ਉਹ ਦੇਖਦਾ ਹੈ ਉਹ ਮਨੁੱਖ ਜੀਵ ਇਸਤਰੀ, ਉਹ ਗੁਰੂ ਜਿਹੜਾ ਉੱਥੇ ਹੀ ਦਾਤ ਦੇਣ ਵਾਸਤੇ ਮੌਜੂਦ ਹੈ। ਜਿਹੜਾ ਮਨੁੱਖ ਗੁਰੂ ਨੂੰ ਮਿਲ ਕੇ ਪਤੀਜਦਾ ਹੈ, ਉਹ ਇਸ ਲੋਕ ਤੇ ਪਰਲੋਕ ਦੇ ਵਿੱਚ ਕਾਮਯਾਬ ਹੋ ਜਾਂਦਾ। ਪਰ ਜਿਹੜਾ ਮਨੁੱਖ ਗੁਰੂ ਵੱਲੋਂ ਮੂੰਹ ਮੋੜਦਾ, ਭਾਵ ਮਨਮੁਖ ਜਿਹੜੇ ਹੁੰਦੇ ਆ, ਇਹਦੇ ਭਾਵ ਮਨਮੁਖ ਹੁੰਦੇ ਆ, ਉਹ ਭਟਕਦਾ ਫਿਰਦਾ, ਉਹਦਾ ਹਿਰਦਾ ਵਿਕਾਰਾਂ ਨਾਲ ਗੰਦਾ ਹੋਇਆ ਹੁੰਦਾ ਹੈ ਔਰ ਉਹਦੇ ਉਹਦੇ ਵਿੱਚ ਟਿਕਿਆ ਰਹਿੰਦਾ। ਹੇ ਨਾਨਕ ਆਖ, ਸਭ ਦੇ ਦਿਲ ਦੀ ਜਾਣਨ ਵਾਲਾ, ਸਭ ਦਾ ਮਿੱਤਰ, ਸਭ ਵਿੱਚ ਵਿਆਪਕ ਪ੍ਰਭੂ ਆਪਣੇ ਸੇਵਕ ਦੇ ਪੱਖ ਤੇ ਰਹਿੰਦਾ, ਉਹਦੀ ਸਪੋਰਟ 'ਚ ਰਹਿੰਦਾ, ਉਹਦੀ ਸਪੋਰਟ 'ਚ ਰਹਿੰਦਾ। ਹੇ ਭਾਈ, ਗੁਰੂ ਦੇ ਦਰ ਤੋਂ ਆਤਮਿਕ ਖੁਰਾਕ ਮਿਲਦੀ।
ਸਾਧ ਸੰਗਤ, ਗੁਰੂ ਦੇ ਦਰ ਤੇ ਜਾਈਏ ਨਾ ਤੇ ਗੁਰੂ ਤੋਂ ਕੀ ਮਿਲਦਾ ਸਾਨੂੰ? ਗੁਰੂ ਤੋਂ ਆਤਮਿਕ ਖੁਰਾਕ ਮਿਲਦੀ ਹੈ। ਆਤਮਾ ਦੀ ਖੁਰਾਕ ਬਹੁਤ ਜ਼ਰੂਰੀ ਹੈ। ਤੇ ਆਤਮਾ ਦੀ ਖੁਰਾਕ ਫਿਰ ਮਿਲਦੀ ਕਿੱਥੋਂ ਹੈ? ਸਿਰਫ ਤੇ ਸਿਰਫ ਗੁਰੂ ਤੋਂ। ਸਾਰੇ ਲੋਕ ਗੁਰੂ ਦੇ ਚਰਨੀ ਆ ਲੱਗੇ, ਗੁਰੂ ਨੇ ਸਭਨਾਂ ਦੇ ਮਨ ਤੋਂ ਅਹੰਕਾਰ ਦੂਰ ਕਰ। ਸੋ ਇਹ ਸਨ ਅੱਜ ਦੇ ਹੁਕਮਨਾਮੇ ਦੇ ਅਰਥ, ਅਖਰੀ ਅਰਥ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।